ਸਤਿ ਸ਼੍ਰੀ ਅਕਾਲ ਜੀ, ਮੈਂ ਸਨੀ ਕੰਗ, ਕੰਗ ਗੋਟ ਫਾਰਮ ਪਟਿਆਲਾ ਤੋਂ ਤੁਹਾਡੇ ਇੱਕ ਵਾਰੀ ਫੇਰ ਰੂਬਰੂ ਹੋ ਰਿਹਾ। ਬਹੁਤ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਬਹੁਤ ਤੁਸੀਂ ਪਿਆਰ ਦਿੰਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਮੈਂ ਸਮਝ ਨਹੀਂ ਆਉਂਦੀ ਕਿਹੜੇ ਸ਼ਬਦਾਂ ਨਾਲ ਮੈਂ ਤੁਹਾਡੇ ਵੀਰਾਂ ਦਾ, ਪੰਜਾਬੀਆਂ ਦਾ ਸ਼ੁਕਰੀਆ ਅਦਾ ਕਰਾਂ। ਤੁਹਾਡੇ ਪਿਆਰ ਸਦਕਾ ਚਾਰ ਪੰਜ ਤਿੰਨ ਚਾਰ ਮਹੀਨੇ ਪਹਿਲਾਂ ਮਾਰਚ 'ਚ ਆਪਾਂ ਨੂੰ ਮੁੱਖ ਮੰਤਰੀ ਦਾ ਅਵਾਰਡ ਮਿਲਿਆ। ਉਹ ਮੇਰਾ ਅਵਾਰਡ ਨਹੀਂ, ਮੈਂ ਸਭ ਨੂੰ ਪਹਿਲਾਂ ਵੀ ਕਿਹਾ, ਤੁਹਾਡਾ ਅਵਾਰਡ ਹੈ, ਤੁਹਾਡਾ ਪਿਆਰ ਹੈ ਜਿਸ ਸਦਕਾ ਕੰਗ ਗੋਟ ਫਾਰਮ ਇਸ ਲੈਵਲ ਤੇ ਪਹੁੰਚਿਆ। ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਜਦੋਂ ਸਾਨੂੰ ਮੁੱਖ ਮੰਤਰੀ ਦਾ ਅਵਾਰਡ ਮਿਲਿਆ ਸੀਗਾ, ਉਸ ਤੋਂ ਪਹਿਲਾਂ ਹੀ ਸੋਚਣਾ ਸ਼ੁਰੂ ਕਰਤਾ ਸੀ ਅਸੀਂ, ਐਕਚੁਅਲੀ ਨਵੇਂ ਸਾਲ ਦੇ ਸ਼ੁਰੂ 'ਚ ਸੋਚਣਾ ਸ਼ੁਰੂ ਕਰਤਾ ਸੀਗਾ ਕਿ ਮੈਂ ਅਸੀਂ ਆਪਣਾ ਫਾਰਮ ਕੰਗ ਗੋਟ ਫਾਰਮ ਨੂੰ ਆਰਗੈਨਿਕ ਬਣਾਉਣਾ ਹੈ, ਸੌ ਪਰਸੈਂਟ ਆਰਗੈਨਿਕ, ਜਿਹਦੇ ਵਿੱਚ ਕੋਈ ਐਂਟੀਬਾਇਓਟਿਕ ਨਹੀਂ ਵਰਤਿਆ ਜਾਣਾ, ਕੋਈ ਵੀ ਅੰਗਰੇਜ਼ੀ ਦਵਾਈ, ਐਲੋਪੈਥੀ ਮੈਡੀਸਨ ਅਸੀਂ ਨਹੀਂ ਦੇਣੀ ਆਪਣੇ ਜਾਨਵਰਾਂ ਨੂੰ। ਜੋ ਇਲਾਜ ਕਰਨੇ ਨੇ ਆਰਗੈਨਿਕ ਢੰਗ ਨਾਲ ਕਰਨੇ ਨੇ, ਆਪਣੇ ਘਰੇਲੂ ਤਰੀਕਿਆਂ ਨਾਲ ਕਰਨੇ ਨੇ। ਅੱਜ ਮੈਨੂੰ ਇਹ ਦੱਸਣ ਲੱਗੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਤੁਹਾਡੇ ਭਾਈਆਂ ਦੇ ਪਿਆਰ ਸਦਕਾ, ਤੁਹਾਡੇ ਹੌਸਲੇ ਦੇਣ ਸਦਕਾ ਅੱਜ ਦੀ ਘੜੀ ਕੰਗ ਗੋਟ ਫਾਰਮ ਨੇ ਉਹ ਟੀਚਾ ਤੇ ਪਹੁੰਚ ਚੁੱਕਿਆ ਜਿਹੜਾ ਸਾਨੂੰ ਚਾਹੀਦਾ ਸੀਗਾ। ਅੱਜ ਅਸੀਂ ਚਾਰ ਮਹੀਨੇ ਹੋ ਗਏ ਨੇ, ਅਸੀਂ ਸਾਡੇ ਫਾਰਮ ਤੇ ਕੋਈ ਵੀ ਅੰਗਰੇਜ਼ੀ ਦਵਾਈ ਨਹੀਂ ਵਰਤੀ ਗਈ, ਕੋਈ ਵੀ ਐਂਟੀਬਾਇਓਟਿਕ ਦਾ ਟੀਕਾ ਨਹੀਂ ਲੱਗਿਆ ਆਪਣੇ ਸਾਡੇ ਜਾਨਵਰਾਂ ਨੂੰ। ਅਸੀਂ ਚਾਹੇ ਉਹਨੂੰ ਬੁਖਾਰ ਹੋਇਆ, ਚਾਹੇ ਮਸਟੈਟਸ ਹੋਈ ਹੈ, ਚਾਹੇ ਕੋਈ ਵੀ ਬਿਮਾਰੀ ਆਈ ਹੈ, ਖੰਘ, ਜ਼ੁਕਾਮ, ਅੱਖਾਂ, ਜੋ ਇਲਾਜ ਅਸੀਂ ਕੀਤੇ ਨੇ ਅਸੀਂ ਸੌ ਪਰਸੈਂਟ ਆਰਗੈਨਿਕ ਕੀਤੇ ਨੇ। ਬਹੁਤ ਵੱਡੀ ਗੱਲ ਹੈ ਸਾਡੇ ਵਾਸਤੇ ਕਿ ਇੰਨੇ ਛੋਟੇ ਸਮੇਂ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਪਹਿਲਾ ਔਰ ਸੌ ਪਰਸੈਂਟ ਆਰਗੈਨਿਕ ਫਾਰਮ ਬਣਨਾ, ਸਮਝ ਨਹੀਂ ਆਉਂਦੀ, ਸ਼ਬਦ ਨਹੀਂ ਹੈਗੇ ਤੁਹਾਨੂੰ ਮੈਂ ਕਿਵੇਂ ਬਿਆਨ ਕਰ ਸਕਾਂ ਇਸ ਗੱਲ ਨੂੰ ਮੈਂ। ਸਭ ਤੁਹਾਡਾ ਪਿਆਰ ਹੈ ਵੀਰੋ। ਨਵੀਂ ਚੀਜ਼ ਇੱਕ ਹੋਰ ਕਰਨੀ ਪਈ ਸਾਨੂੰ ਇਸ ਦੇ ਆਰਗੈਨਿਕ ਕਰਨ ਲਈ। ਹੁਣ ਤੁਸੀਂ ਦੇਖਿਆ ਹੋਊਗਾ ਮੇਰੀਆਂ ਪਿਛਲੀਆਂ ਵੀਡੀਓ ਦੇ ਵਿੱਚ ਕਿ ਸਾਡੇ ਜਾਨਵਰ ਬਾਹਰ ਚਰ ਰਹੇ ਨੇ ਚਰਾਂਦਾਂ ਦੇ ਵਿੱਚ। ਇਹ ਚਰਾਂਦਾਂ ਅਸੀਂ ਆਪਣੇ ਨਾਲ ਦੀ ਜਿਹੜੀ ਜ਼ਮੀਨ ਪਈ ਸੀ ਉੱਥੇ ਹੀ ਅਸੀਂ ਸ਼ੁਰੂ ਕੀਤੀਆਂ ਨੇ, ਕਿਉਂਕਿ ਇੰਟਰਨੈਸ਼ਨਲੀ ਜੇ ਤੁਸੀਂ ਆਪਣਾ ਫਾਰਮ ਸੌ ਪਰਸੈਂਟ ਆਰਗੈਨਿਕ ਕਰਾਉਣਾ ਹੈਗਾ, ਉਹਨਾਂ ਦੇ ਕੁਝ ਰੂਲਸ ਐਂਡ ਰੈਗੂਲੇਸ਼ਨ ਨੇ। ਸਭ ਤੋਂ ਵੱਡੀ ਉਹਦੇ ਵਿੱਚ ਰੈਗੂਲੇਸ਼ਨ ਇਹ ਹੈ ਕਿ ਇਹਨਾਂ ਨੂੰ ਸਨਲਾਈਟ ਤੇ ਨੈਚੁਰਲ ਚਰਾਂਦ ਚਾਹੀਦੀ ਹੈ ਜੇ ਤੁਸੀਂ ਆਰਗੈਨਿਕ ਆਪਣਾ ਫਾਰਮ ਕਹਾਉਣਾ ਹੈਗਾ। ਉਹਦੇ ਲਈ ਅਸੀਂ ਦੋ ਏਕੜ ਦਾ ਇਸ ਪਾਸੇ ਆਪਣੇ ਫਾਰਮ ਦੇ, ਦੋ ਏਕੜ ਇੱਧਰ ਸਾਡੇ ਕੋਲ ਜਗ੍ਹਾ ਪਈ ਸੀਗੀ, ਅਸੀਂ ਉਹਦਾ ਬਾੜ ਕਰਕੇ ਅਸੀਂ ਉਹਨਾਂ ਨੂੰ ਦੋ ਦੋ ਚਾਰ ਚਾਰ ਘੰਟੇ ਉਹ 'ਚ ਛੱਡਣਾ ਸ਼ੁਰੂ ਕੀਤਾ ਹੈਗਾ ਤਾਂ ਕਿ ਉਹਨਾਂ ਨੂੰ ਆਰਗੈਨਿਕ ਫੂਡ ਮਿਲਦਾ ਰਹੇ। ਆਪਣਾ ਫਾਰਮ ਪਹਿਲਾਂ ਹੀ ਆਰਗੈਨਿਕ ਸੀਗਾ, ਐਗਰੀਕਲਚਰ ਆਪਣੀ ਆਪਾਂ ਤਿੰਨ ਸਾਲ ਹੋ ਗਏ ਕੋਈ ਦਵਾਈ ਬੱਟੀ ਨਹੀਂ ਵਰਤੀ, ਉਹਦੇ ਵਿੱਚ ਕੋਈ ਸਪਰੇਅ ਨਹੀਂ ਕੀਤਾ ਸੀਗਾ, ਤੇ ਹੁਣ ਸਪੈਸ਼ਲ ਚਾਰਾ ਇਹਨਾਂ ਵਾਸਤੇ ਲੱਗ ਰਿਹਾ ਸਿਰਫ ਬੱਕਰੀਆਂ ਵਾਸਤੇ, ਤੇ ਸੌ ਪਰਸੈਂਟ ਆਰਗੈਨਿਕ ਚਾਰਾ ਹੈਗਾ। ਸੋ ਤੁਹਾਡਾ ਮੈਂ ਕਿਹੜੇ ਸ਼ਬਦਾਂ ਨਾਲ ਸ਼ੁਕਰੀਆ ਅਦਾ ਕਰਾਂ ਪੰਜਾਬੀਓ, ਮੈਨੂੰ ਸਮਝ ਤੋਂ ਬਾਹਰ ਹੈ। ਇੰਝ ਹੀ ਆਸ਼ੀਰਵਾਦ ਦਿੰਦੇ ਰਹੋ, ਇੰਨਾ ਹੀ ਪਿਆਰ ਬਖਸ਼ਦੇ ਰਹੋ। ਅਗਲਾ ਕੀ ਸਟੈਪ ਚੱਕਣਾ ਅਜੇ ਮੇਰੇ ਦਿਮਾਗ 'ਚ ਕੁਝ ਨਹੀਂ ਹੈਗਾ, ਦੇਖਾਂਗੇ ਕਿਵੇਂ ਕਿਵੇਂ ਕਿਹੜੇ ਪਾਸੇ ਨੂੰ ਗੱਡੀ ਮੋੜ ਲੈਂਦੀ ਹੈ। ਪਰ ਅੱਜ ਅਸੀਂ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਕੰਗ ਗੋਟ ਫਾਰਮ ਇੱਕ ਸੌ ਪਰਸੈਂਟ Organic goat farm ਬਣ ਚੁੱਕਿਆ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਕਿਸੇ ਨੂੰ ਕੋਈ ਕੁਐਸਚਨ ਹੋਵੇ, ਮੈਨੂੰ ਜ਼ਰੂਰ ਕਾਲ ਕਰਿਓ। ਫਾਰਮ ਵਿਜ਼ਿਟ ਕਰਨਾ ਹੈ, ਤੁਹਾਡੇ ਲਈ ਹਮੇਸ਼ਾ ਖੁੱਲ੍ਹਾ ਹੈ। ਜਦੋਂ ਮਰਜ਼ੀ ਸਾਡੇ ਫਾਰਮ ਤੇ ਆਓ, ਸਾਡੇ ਨਾਲ ਗੱਲਬਾਤ ਕਰੋ। ਜੋ ਨਵੀਂ ਟੈਕਨੀਕ ਆਪਾਂ ਨੇ ਸ਼ੁਰੂ ਕੀਤੀ ਹੈ ਚਰਾਂਦਾਂ ਦੀ, ਉਹ ਕਿਸੇ ਨੇ ਦੇਖ ਕੇ ਜਾਣੀ ਹੈ, ਉਹ ਵੀ ਦੇਖ ਕੇ ਜਾਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।